ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਵੀਡੀਓ ਹੈ ਜੀ ਭਾਈ ਸਾਹਿਬ bhaiguriqbalsinghji। ਆਓ ਸੁਣਦੇ ਹਾਂ।
ਕਿਸੇ ਐਤਵਾਰ ਆ ਜਾਓ ਅੰਮ੍ਰਿਤਸਰ ਚਾਟੀਵਿੰਡ ਚੌਂਕ, ਗੁਰਦੁਆਰਾ ਸ਼ਹੀਦਗੰਜ ਸਾਹਿਬ ਬਾਬਾ ਦੀਪ ਸਿੰਘ ਜੀ ਦਾ। ਆਮ ਦਿਨ ਵਿੱਚ ਲੱਖ ਡੇਢ ਲੱਖ ਬੰਦਾ ਸੀਸ ਝੁਕਾਉਂਦਾ ਜੀ ਸਾਰੀ ਦਿਹਾੜੀ ਬਾਬਾ ਜੀ ਦੇ ਦਰ ਤੇ। ਐਤਵਾਰ ਚਾਰ ਪੰਜ ਲੱਖ ਬੰਦਾ ਸੀਸ ਝੁਕਾਉਂਦਾ ਤੇ ਬਾਰਾਂ ਵਜੇ ਚੁਪਹਿਰਾ ਆਰੰਭ ਹੁੰਦਾ, ਸੰਗਤਾਂ ਦਸ ਵਜੇ ਤੋਂ ਬਹਿ ਜਾਂਦੀਆਂ। ਜਿਹੜਾ ਸੰਗਤੀ ਰੂਪ ਚ ਬਾਰਾਂ ਵਜੇ ਜਪਜੀ ਸਾਹਿਬ ਦੇ ਪੰਜ ਪਾਠ ਹੁੰਦੇ, ਫਿਰ ਚੌਪਈ ਸਾਹਿਬ ਦੇ ਤੇ ਫਿਰ ਸੁਖਮਨੀ ਸਾਹਿਬ ਦਾ। ਚਾਰ ਵਜੇ ਅਰਦਾਸ ਹੁੰਦੀ ਚੁਪਹਿਰੇ ਦੀ। ਪੈਰ ਧੋਣ ਦੀ ਜਗ੍ਹਾ ਬਾਹਰ ਸੜਕਾਂ ਤੱਕ ਸਭ ਪਾਸੇ ਜਾਮ ਲੱਗ ਜਾਂਦੇ ਆ। ਕਦੀ ਆ ਕੇ ਵੇਖੋ ਤੇ ਖੁਦ ਪੁੱਛੋ, ਜਿਹੜੇ ਚੁਪਹਿਰਾ ਕੱਟ ਰਹੇ ਨਾ ਪੁੱਛੋ। ਜਦੋਂ ਪੁੱਛੋਗੇ ਨਾ ਤੇ ਤੁਹਾਨੂੰ ਪ੍ਰਤੱਖ ਨਜ਼ਰ ਆਏਗਾ ਕਿ ਸਾਡਾ ਗੁਰੂ ਇੰਨਾ ਵੱਡਾ ਹੈ, ਸਿੱਖ ਦੀ ਝੋਲੀ ਭਰਨੀ ਇੱਕ ਪਾਸੇ, ਸਿੱਖ ਨੂੰ ਹਜ਼ਾਰਾਂ ਲੱਖਾਂ ਦੀਆਂ ਝੋਲੀਆਂ ਭਰਨ ਵਾਲਾ ਬਣਾ ਦਿੰਦਾ ਹੈ। ਦਾਸ ਦਾ ਨਾ ਐਤਵਾਰ ਬਹੁਤ ਘੱਟ ਆਉਂਦਾ ਅੰਮ੍ਰਿਤਸਰ, ਐਤਵਾਰ ਤਕਰੀਬਨ ਬਾਹਰ ਹੋਈਦਾ, ਕਿਤੇ ਸਾਲ 'ਚ ਇੱਕ ਦੋ ਆ ਜਾਂਦੇ ਆ ਬਈ ਅੰਮ੍ਰਿਤਸਰ। ਇੱਕ ਐਤਵਾਰ ਆ ਗਿਆ ਅੰਮ੍ਰਿਤਸਰ ਤੇ ਮੈਂ ਸੋਚਿਆ ਵੀ ਬਾਬਾ ਜੀ ਦੇ ਦਰਸ਼ਨ, ਕਿਉਂ ਬਾਬਾ ਦੀਪ ਸਿੰਘ ਦਾ ਜਿਹੜਾ ਸਥਾਨ ਹੈ ਨਾ ਸ਼ਹੀਦਗੰਜ, ਉਹਦੀ ਬੈਕ ਸਾਈਡ ਤੇ ਦਾਸ ਦਾ ਘਰ ਹੈ, ਬਿਲਕੁਲ ਦੋ ਢਾਈ ਮਿੰਟ ਦਾ ਰਾਹ ਹੈ ਜੇ ਜਾਣਾ ਹੋਵੇ। ਐਤਵਾਰ ਦਾ ਦਿਨ ਸੀ ਤੇ ਮੈਂ ਕਿਹਾ ਵੀ ਅੱਜ ਸੰਗਤ ਚੁਪਹਿਰਾ ਕੱਟਦੀ ਦਰਸ਼ਨ ਕਰ ਆਈਏ। ਦਾਸ ਜੀ ਪੈਦਲ ਹੀ ਨਿਕਲ ਗਿਆ ਤੇ ਮੈਂ ਨਾ ਕੜਾਹ ਪ੍ਰਸ਼ਾਦ ਦੀ ਲਾਈਨ 'ਚ ਲੱਗਾ ਦੇਗ ਲੈ ਰਿਹਾ। ਪਹਿਲੇ ਤੇ ਇੱਕ ਹਿੰਦੂ ਵੀਰ ਜੈਂਟਲਮੈਨ ਮੈਨੂੰ ਮਿਲਿਆ, ਉਹਨੇ ਫਤਿਹ ਬੁਲਾਈ ਤੇ ਮੈਨੂੰ ਕਹਿੰਦਾ ਇਕੱਲੇ ਹੀ ਹੋ? ਮੈਂ ਕਿਹਾ ਹਾਂਜੀ ਇਕੱਲੇ ਹੀ। ਜਿਹੜੇ ਲਫ਼ਜ਼ ਉਹਨੇ ਬੋਲਤੇ ਪਿਆਰ ਨਾਲ, ਕਹਿੰਦਾ no security guard, no body guard. ਮੈਂ ਅੱਗੋਂ ਦਮ ਨਹੀਂ, ਮੈਂ ਕਿਹਾ ਹੱਥ ਜੋੜੇ, ਮੈਂ ਕਿਹਾ ਜਿੰਨਾ ਟਾਈਮ ਲੰਘਦਾ ਲੰਘਾ ਲਈਏ, ਜਿੰਨਾ ਚਿਰ ਲੰਘਦਾ ਲੰਘੀ ਜਾਣ ਦਿਓ। ਤੇ ਚੁੱਪ ਕਰ ਗਿਆ ਉਹ। ਮੈਂ ਜੀ ਦੇਗ ਲਈ ਤੇ ਸੱਚਾਈ ਵਾਪਸ ਆ ਰਿਹਾ ਅੰਦਰ ਜਾਣ ਲਈ, ਤੇ ਇੱਕ ਭੈਣ ਜੀ ਉਹਨਾਂ ਫਤਿਹ ਬੁਲਾਈ, ਕਹਿੰਦੀ ਤੁਹਾਨੂੰ ਟੀਵੀ 'ਚ ਵੇਖੀਦਾ। ਮੈਂ ਕਿਹਾ ਹੱਥ ਜੋੜਦੇ ਵੀ ਪਿਤਾ ਜੀ ਦੀ ਵਡਿਆਈ। ਤੇ ਮੈਂ ਕਿਹਾ ਭੈਣ ਜੀ ਕਿੱਥੋਂ ਆਏ ਤੁਸੀਂ? ਕਹਿੰਦੇ ਮੈਂ ਬੰਬਈ ਤੋਂ ਆਈ ਹਾਂ ਚੁਪਹਿਰਾ ਕੱਟਣ, ਮੇਰਾ ਛੇਵਾਂ ਚੁਪਹਿਰਾ ਸ਼ੁਕਰਾਨੇ ਦਾ। ਯਕੀਨ ਜਾਣਿਓ ਮੇਰੀ ਭਾਵਨਾ ਛੋਟੀ ਤੇ ਉਹਦੀ ਵੱਡੀ, ਮੇਰੇ ਮੂੰਹ ਚੋਂ ਨਿਕਲ ਗਿਆ। ਮੈਂ ਕਿਹਾ ਜੀ ਬੰਬਈ ਚੋਂ ਚੁਪਹਿਰਾ ਕੱਟਣ, ਮੇਰੇ ਮੂੰਹ ਚੋਂ ਨਿਕਲ ਗਿਆ। ਮੈਂ ਕਿਹਾ ਬੰਬਈ ਰੱਬ ਨਹੀਂ ਹੈਗਾ? ਆਖੋ ਸੱਤ ਕੋਈ ਬੰਬਈ ਬੰਬਈ ਪਰਮੇਸ਼ਰ ਨਹੀਂ ਹੈਗਾ, ਰੱਬ ਨਹੀਂ ਹੈਗਾ। ਉਹਦੀ ਭਾਵਨਾ ਮੇਰੇ ਕੋਲ ਵੱਡੀ। ਕਹਿੰਦੀ ਰੱਬ ਬੰਬਈ ਵੀ ਏ, ਪਰ ਸੁਣ ਲਓ ਜਿਨ੍ਹਾਂ ਨੂੰ ਕਲਗੀਆਂ ਵਾਲੇ ਨੇ ਚਾਬੀਆਂ ਦਿੱਤੀਆਂ, ਕਹਿ ਦਿਓ ਗੱਜ ਕੇ ਸੱਤ। ਇੱਕ ਸਿੱਖ ਕਿੱਥੇ ਪਹੁੰਚ ਗਿਆ? ਇਹ ਨਾਨਕ ਪ੍ਰੇਮ ਹੈ।
ਇੱਥੇ ਤੱਕ ਨਾ ਰੱਖੋ ਤੁਹਾਡੀ ਝੋਲੀ, ਲੱਗੇ ਰਹੋ। ਉਹ ਮੌਜ ਆ ਗਿਆ, ਤੁਹਾਨੂੰ ਝੋਲੀਆਂ ਅੱਗੋਂ ਭਰਨ ਵਾਲਾ ਬਣਾ ਸਕਦਾ। ਮੈਂ ਉਹ ਭੈਣ ਜੀ ਨੂੰ ਪੁੱਛਿਆ, ਮੈਂ ਕਿਹਾ ਜੀ ਕਿਉਂ ਜਹਾਜ਼ ਤੁਹਾਨੂੰ ਪਤਾ ਅਪ ਡਾਊਨ ਕਰਦਾ, ਜਹਾਜ਼ ਹੀ ਆ ਜਾਣਾ, ਮਾਇਆ ਹੈਗੀ ਉਹਨਾਂ ਕੋਲ, ਤੇ ਸ਼ਾਮ ਨੂੰ ਵਾਪਸੀ ਵੀ ਕਰ ਲੈਣੀ, ਪਹੁੰਚ ਜਾਣਾ ਅਗਲੇ ਦਿਨ। ਤੇ ਮੈਨੂੰ ਉਹ ਬੀਬੀ ਨੇ ਸੁਣਾਇਆ ਜੀ। ਮੈਂ ਕਿਹਾ ਜੀ ਬੰਬਈ ਰੱਬ ਨਹੀਂ ਹੈਗਾ, ਬੰਬਈ ਤੋਂ ਚੁਪਹਿਰਾ ਕੱਟਣ? ਕਹਿੰਦੀ ਰੱਬ ਬੰਬਈ ਵੀ ਏ, ਪਰ ਮੇਰੀ ਹਕੀਕਤ ਸੁਣੋ। ਇਹ ਮੈਂ ਉਦੋਂ ਦੀ ਗੱਲ ਕਰ ਰਿਹਾ, ਅੱਜ ਤੁਸੀਂ ਬਾਬਾ ਦੀਪ ਸਿੰਘ ਦਰ ਤੇ ਜਾਓ ਤੇ ਨਵਾਂ ਸੁਖਾਸਨ ਬਣ ਗਿਆ, ਸਾਹਮਣੇ ਪੌੜੀ ਜਾ ਰਹੀ ਹੈ। ਉਦੋਂ ਸੁਖਾਸਨ ਸਾਈਡ ਤੇ ਹੁੰਦਾ ਸੀ ਸੱਜੇ ਹੱਥ, ਬਾਹਰ ਪਰਕਰਮਾ 'ਚ, ਹੁਣ ਅੰਦਰ ਹੈ। ਤੇ ਇਹ ਉਦੋਂ ਦੀ ਗੱਲ ਹੈ ਮੈਂ ਜਦੋਂ ਦੀ ਸੁਣਾ ਰਿਹਾ। ਤੇ ਉਹ ਬੀਬੀ ਨੇ ਕੀ ਆਖਿਆ ਜੀ, ਮੇਰੀ ਰੀੜ੍ਹ ਦੀ ਹੱਡੀ ਦਾ ਮਣਕਾ ਖਿਸਕ ਗਿਆ, ਰੀੜ੍ਹ ਦੀ ਹੱਡੀ ਦਾ ਮਣਕਾ ਖਿਸਕ ਗਿਆ ਤੇ ਬੰਬਈ ਦੇ ਡਾਕਟਰਾਂ ਨੇ ਕਿਹਾ ਜੀ ਇਹਦਾ ਆਪਰੇਸ਼ਨ ਹੋਣਾ। ਉਹਦੇ ਤੁਸੀਂ ਸਾਰੀ ਸੰਗਤ ਜਾਣਦੇ ਹੋ, ਦੋ ਆਪਰੇਸ਼ਨ ਰੱਬ ਕਿਸੇ ਦੇ ਨਾ ਕਰਾਵੇ। ਰੀੜ੍ਹ ਦੀ ਹੱਡੀ ਦਾ ਤੇ ਦਿਮਾਗ ਦਾ ਆਪਰੇਸ਼ਨ ਬੜਾ ਹੀ ਔਖਾ ਕਾਮਯਾਬ ਹੁੰਦਾ ਜੀ। ਆਖੋ ਸਤਨਾਮ। ਇਹ ਦੋਵੇਂ ਬੜੇ ਔਖੇ ਹੁੰਦੇ। ਕਹਿੰਦੀ ਡਾਕਟਰਾਂ ਨੇ ਕਿਹਾ ਰੀੜ੍ਹ ਦੀ ਹੱਡੀ ਦਾ ਮਣਕਾ ਖਿਸਕ ਗਿਆ, ਹੌਲੀ ਹੌਲੀ ਤੁਹਾਡੀਆਂ ਲੱਤਾਂ ਵੀ ਰਹਿ ਜਾਣੀਆਂ, ਬਾਹਾਂ ਵੀ ਰਹਿ ਜਾਣੀਆਂ, ਇੱਥੋਂ ਤੱਕ ਸਰੀਰ ਕੰਮ ਕਰਨਾ ਛੱਡ ਦਿੰਦਾ ਜਿਹਦਾ ਰੀੜ੍ਹ ਦੀ ਹੱਡੀ ਨਾਲ ਤਲਕ ਕੇ ਮਣਕਾ ਖਿਸਕ ਜਾਏ। ਤੇ ਡਾਕਟਰ ਕਹਿੰਦੇ ਨੇ ਆਪਰੇਸ਼ਨ ਕਰਾਉਣਾ ਪੈਣਾ, ਤੇ ਇਹ ਆਪਰੇਸ਼ਨ ਬੜਾ ਔਖਾ ਕਾਮਯਾਬ ਹੁੰਦਾ, ਇਹ ਵੀ ਤੇ ਦਿਮਾਗ ਦਾ ਵੀ। ਤੇ ਕਹਿੰਦੇ ਮੈਨੂੰ ਇੱਕ ਰੰਗੀ ਹੋਈ ਭੈਣ ਨੇ ਕਹਿਤਾ, ਮਹੀਨਾ ਉਡੀਕ ਲੈ ਤੇ ਬਾਬਾ ਦੀਪ ਸਿੰਘ ਦਾ ਦਰ, ਜਿਨ੍ਹਾਂ ਨੇ ਕਲਗੀਧਰ ਦੀਆਂ ਖੁਸ਼ੀਆਂ ਲਈਆਂ ਉਹਨਾਂ ਕੋਲ ਚਾਬੀਆਂ ਨੇ, ਪੰਜ ਚੁਪਹਿਰਿਆਂ ਦੀ ਹਾਜ਼ਰੀ ਲਾ ਲੈ ਬੰਬਈ ਤੋਂ, ਕੋਈ ਪਤਾ ਨਹੀਂ ਬਾਬਾ ਜੀ ਪ੍ਰਸੰਨ ਹੋ ਜਾਣ। ਆਖੋ ਸਤਨਾਮ। ਬਾਬਾ ਦੀਪ ਸਿੰਘ ਕਿਰਪਾ ਕਰਦਾ, ਪ੍ਰਸੰਨ ਹੋ ਜਾਣ। ਉਹ ਬੀਬੀ ਨੇ ਸੁਣਾਇਆ ਜੀ, ਕਹਿੰਦੀ ਮੈਂ ਪੰਜ ਚੁਪਹਿਰੇ ਬੰਬਈ ਤੋਂ ਹਾਜ਼ਰੀ ਭਰੀ ਬਾਬਾ ਦੀਪ ਸਿੰਘ ਦੇ ਦਰ ਤੇ। ਉਹ ਮੈਂ ਤਾਂ ਗੱਲ ਸੁਣਾ ਰਿਹਾ ਕਿ ਅੱਜ ਹੁਣ ਸੁਖਾਸਨ ਸਾਹਮਣੇ ਬਣ ਗਿਆ, ਪੌੜੀ ਇੱਕ ਬੰਨੇ ਜਾਂਦੀ ਇੱਕ ਬੰਨੇ ਆਉਂਦੀ। ਇਹ ਉਦੋਂ ਦੀ ਗੱਲ ਜਦੋਂ ਸਾਈਡ ਤੇ ਸੁਖਾਸਨ ਹੁੰਦਾ ਸੀ ਤੇ ਉਦੋਂ ਵੀ ਪੌੜੀਆਂ ਇੰਜ ਜਾਂਦੀ ਸੀ ਤੇ ਪੌੜੀ ਆਉਂਦੀ ਸੀ। ਉਹ ਬੀਬੀ ਨੇ ਜੀ ਚਾਰ ਫੁੱਟ ਦੀ ਪੌੜੀ ਸੀ, ਤੇ ਚਾਰ ਫੁੱਟ ਚੋਂ ਨਾ ਇੱਕ ਫੁੱਟ ਜਗ੍ਹਾ ਤੇ ਨਾ ਪੌੜੀ ਤੇ ਬਹਿ ਕੇ ਚੁਪਹਿਰਾ ਕੱਟਣਾ, ਕਿਉਂ ਰੀੜ੍ਹ ਦੀ ਹੱਡੀ ਦੀ ਪ੍ਰੋਬਲਮ ਸੀ ਤੇ ਭੁੰਜੇ ਬਹਿ ਨਹੀਂ ਸੀ ਸਕਦੀ ਰੀੜ੍ਹ ਦੀ ਹੱਡੀ ਕਰਕੇ, ਤੇ ਕੁਰਸੀ ਉੱਥੇ ਡੱਠ ਨਹੀਂ ਸਕਦੀ। ਤੇ ਉਹਨੇ ਪੌੜੀ ਦੇ ਉੱਤੇ ਬਹਿ ਕੇ ਨਾ ਤੇ ਪੈਰ ਥੱਲੇ ਕਰ ਲੈਣੇ, ਇਤਿਹਾਸਕ ਸਥਾਨ ਹੈ। ਇਸ ਤਰ੍ਹਾਂ ਉਹਨੇ ਚੁਪਹਿਰੇ ਜਿਹੜੇ ਜੀ ਹਾਜ਼ਰੀ ਭਰੀ ਤੇ ਕਹਿਣ ਲੱਗੀ ਵੀਰ ਜੀ ਹੁਣ ਇਹ ਗੱਲ ਪ੍ਰੇਮ ਦੀ ਹੈ, ਪਤਾ ਨਹੀਂ ਕਿਸੇ ਕੋਲ ਸੁਣੀ ਜਾਵੇ ਕਿ ਨਾ। ਉਹ ਬੀਬੀ ਨੇ ਥੋੜਾ ਜੋਤ ਦਾ ਘਿਓ ਵੀ ਲੈ ਜਾਣਾ, ਭਾਵਨਾ ਉਹਦੀ। ਉਹ ਜਿਹਨੇ ਰਾਹ ਦਿੱਤਾ ਉਹਨੇ ਕਿਹਾ ਵੀ ਦੋ ਸੁਖਮਨੀ ਸਾਹਿਬ ਰੋਜ਼ ਕਰਨੇ ਆ, ਜੋਤ ਦਾ ਘਿਓ ਰੱਖ ਲਿਆ ਕਰ, ਉਹ ਮਾੜਾ ਜਿਹਾ ਲਾ ਲਿਆ ਕਰ ਉੱਥੇ ਭਾਵਨਾ ਨਾਲ, ਤੇ ਹਫ਼ਤੇ ਬਾਅਦ ਜਦੋਂ ਚੁਪਹਿਰਾ ਕੱਟਣਾ ਤੇ ਅਰਦਾਸ ਕਰਨੀ ਦੇਗ ਲੈ ਕੇ, ਬਾਬਾ ਜੀ ਕਿਰਪਾ ਕਰ ਦਿਓ ਆਪਰੇਸ਼ਨ ਤੋਂ ਬਚਾ ਦਿਓ। ਆਖੋ ਸਤਨਾਮ। ਉਹ ਸੰਗਤ ਜੀ ਮੈਨੂੰ ਬੀਬੀ ਨੇ ਸ਼ਹੀਦਾਂ ਸਾਹਿਬ ਖਲੋ ਕੇ ਆਖਿਆ, ਕਹਿਣ ਲੱਗੀ ਮੇਰਾ ਪੰਜਵਾਂ ਚੁਪਹਿਰਾ, ਉਹਦੇ ਬਾਅਦੋਂ ਮੈਂ ਡਾਕਟਰਾਂ ਕੋਲ ਟੈਸਟ ਕਰਾਏ ਦੁਬਾਰਾ, ਤੇ ਹੁਣ ਉਹ ਡਾਕਟਰ ਬੰਬਈ ਦੇ ਹੈਰਾਨ ਨੇ, ਐਕਸਰੇ ਵੇਖ ਕੇ, ਐਮ ਆਰ ਆਈ ਵੇਖ ਕੇ ਹੈਰਾਨ ਨੇ, ਉਹਨਾਂ ਦੇ ਮੂੰਹ 'ਚ ਇਹੋ ਨਿਕਲਦਾ ਵੀ ਕੀ ਕੀਤਾ ਜੇ, ਤੁਹਾਡਾ ਆਪਰੇਸ਼ਨ ਲੋੜ ਹੀ ਨਹੀਂ। ਤੇ ਕਹਿੰਦੀ ਮੈਂ ਛੇਵਾਂ ਚੁਪਹਿਰਾ ਹੁਣ ਸ਼ੁਕਰਾਨੇ ਦਾ ਕੱਟਣ ਆਈ ਆ। ਜੈਕਾਰਾ ਦਿਓ ਗੱਜ ਕੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਜਾਣਦੇ ਹਾਂ ਹੁਣ ਇਸ ਕਹਾਣੀ ਜ਼ਰੀਏ ਚੌਪਹਿਰੇ ਦੀ ਅਚੰਭੀ ਤਾਕਤ। ਪਿੰਡ ਭੋਰੇਵਾਲ ਦਾ ਗੁਰਦੁਆਰਾ ਸਾਹਿਬ ਹਰ ਸਵੇਰ ਸਿਮਰਨ ਦੀ ਧੁਰ ਨਾਲ ਗੂੰਜਦਾ ਸੀ। ਉਸੇ ਪਿੰਡ ਵਿੱਚ ਰਹਿੰਦਾ ਸੀ ਇੱਕ ਨੌਜਵਾਨ ਅਮਨਦੀਪ ਸਿੰਘ, ਉਮਰ ਕਰੀਬ ਪੱਚੀ ਸਾਲ। ਘਰ ਵਿੱਚ ਮਾਂ ਸੀ ਤੇ ਬਜ਼ੁਰਗ ਬਾਪੂ ਜੀ, ਜੋ ਸਾਰੀ ਉਮਰ ਗੁਰਬਾਣੀ ਨਾਲ ਜੁੜੇ ਰਹੇ। ਪਰ ਅਮਨਦੀਪ ਦਾ ਧਿਆਨ ਦੁਨਿਆਵੀ ਚੀਜ਼ਾਂ ਵੱਲ ਵੱਧ ਸੀ, ਨੌਕਰੀ, ਗੱਡੀ ਤੇ ਮੋਬਾਈਲ ਫੋਨ ਦੀ ਚਿੰਤਾ। ਇੱਕ ਦਿਨ ਉਸ ਦੀ ਮਾਂ ਨੇ ਕਿਹਾ, "ਪੁੱਤ, ਹਰ ਰੋਜ਼ ਥੋੜ੍ਹਾ ਸਮਾਂ ਚੌਪਹਿਰੇ ਦਾ ਪਾਠ ਕਰ ਲਿਆ ਕਰ, ਵੇਖਿਓ ਕਿਵੇਂ ਮਨ ਸ਼ਾਂਤ ਹੋਵੇਗਾ।" ਅਮਨਦੀਪ ਹੱਸ ਕੇ ਬੋਲਿਆ, "ਮਾਂ, ਮੇਰੇ ਕੋਲ ਸਮਾਂ ਹੀ ਕਿੱਥੇ ਹੈ? ਸਵੇਰੇ ਦਫ਼ਤਰ ਜਾਣਾ ਹੁੰਦਾ ਹੈ, ਰਾਤ ਨੂੰ ਥੱਕ ਜਾਂਦਾ ਹਾਂ।" ਪਰ ਮਾਂ ਨੇ ਹੌਲੀ-ਹੌਲੀ ਕਿਹਾ, "ਇਹੀ ਤਾਂ ਤਾਕਤ ਹੈ ਚੌਪਹਿਰੇ ਦੀ। ਜਿੱਥੇ ਸਮਾਂ ਨਹੀਂ ਹੁੰਦਾ, ਉੱਥੇ ਉਹ ਆਪ ਬਣਾਉਂਦਾ ਹੈ।" ਇੱਕ ਸ਼ਾਮ ਨੂੰ ਅਮਨਦੀਪ ਦਫ਼ਤਰ ਤੋਂ ਵਾਪਸੀ ਤੇ ਬਹੁਤ ਉਦਾਸ ਸੀ। ਕੰਪਨੀ ਵਿੱਚ ਛਾਂਟੀ ਹੋ ਰਹੀ ਸੀ ਤੇ ਉਸ ਦਾ ਨਾਮ ਵੀ ਲਿਸਟ ਵਿੱਚ ਸੀ। ਘਰ ਆ ਕੇ ਉਸਨੇ ਖਾਣਾ ਨਹੀਂ ਖਾਧਾ। ਮਾਂ ਨੇ ਵੇਖਿਆ ਤੇ ਕਿਹਾ, "ਪੁੱਤ, ਬਸ ਅੱਜ ਰਾਤ ਇੱਕ ਵਾਰ ਚੌਪਹਿਰਾ ਪੜ੍ਹ ਲੈ, ਗੁਰੂ ਸਾਹਿਬ ਤੇ ਵਿਸ਼ਵਾਸ ਕਰ।" ਅਮਨਦੀਪ ਨੇ ਬੇਮਨ ਨਾਲ ਗੁਰਦੁਆਰੇ ਤੋਂ ਸੁੰਦਰ ਗੁਟਕਾ ਸਾਹਿਬ ਕੱਢਿਆ ਤੇ ਚੌਪਹਿਰੇ ਦਾ ਪਾਠ ਸ਼ੁਰੂ ਕੀਤਾ। ਚੌਪਹਿਰੇ ਦੀ ਜੋ ਕਰੈ ਉਚਾਰੈ, ਹੋਵੈ ਦੁਸ਼ਟ ਦਲਨ ਕੇ ਕਾਰੈ। ਜਿਵੇਂ-ਜਿਵੇਂ ਪਾਠ ਕਰਦਾ ਗਿਆ, ਉਸ ਦਾ ਮਨ ਹੌਲੀ-ਹੌਲੀ ਸ਼ਾਂਤ ਹੋਣ ਲੱਗਾ। ਅੰਦਰ ਇੱਕ ਅਜੀਬ ਜਿਹੀ ਤਾਕਤ ਮਹਿਸੂਸ ਹੋਈ, ਜਿਵੇਂ ਕੋਈ ਅਦ੍ਰਿਸ਼ਟ ਹੱਥ ਉਸ ਦਾ ਡਰ ਖਿੱਚ ਕੇ ਲੈ ਗਿਆ ਹੋਵੇ। ਸਵੇਰੇ ਜਦੋਂ ਉਹ ਦਫ਼ਤਰ ਗਿਆ ਤਾਂ ਮੈਨੇਜਰ ਨੇ ਕਿਹਾ, "ਅਮਨ, ਤੈਨੂੰ ਛੱਡਣ ਦੀ ਬਜਾਏ ਨਵਾਂ ਪ੍ਰੋਜੈਕਟ ਸੌਂਪਿਆ ਗਿਆ ਹੈ। ਤੇਰੇ ਵਿਸ਼ਵਾਸ ਤੇ ਮਿਹਨਤ ਕਾਰਨ ਬੌਸ ਨੇ ਖਾਸ ਤੈਨੂੰ ਚੁਣਿਆ ਹੈ।" ਅਮਨਦੀਪ ਹੈਰਾਨ ਸੀ। ਰਾਤ ਤੱਕ ਉਹ ਡਰ ਵਿੱਚ ਸੀ ਤੇ ਸਵੇਰੇ ਉਸ ਦੀ ਜ਼ਿੰਦਗੀ ਬਦਲ ਗਈ ਸੀ। ਉਸਨੇ ਘਰ ਆ ਕੇ ਮਾਂ ਦੇ ਚਰਨ ਛੂਹੇ ਤੇ ਕਿਹਾ, "ਮਾਂ, ਸੱਚਮੁੱਚ ਚੌਪਹਿਰੇ ਦੀ ਤਾਕਤ ਬੇਮਿਸਾਲ ਹੈ।" ਉਸ ਦਿਨ ਤੋਂ ਅਮਨਦੀਪ ਨੇ ਹਰ ਸਵੇਰ ਤੇ ਸ਼ਾਮ ਚੌਪਹਿਰਾ ਸਾਹਿਬ ਦਾ ਪਾਠ ਕਰਨਾ ਸ਼ੁਰੂ ਕਰ ਦਿੱਤਾ। ਕਈ ਮਹੀਨੇ ਬੀਤ ਗਏ। ਉਸ ਦੀ ਜ਼ਿੰਦਗੀ ਵਿੱਚ ਬਹੁਤ ਬਦਲਾਵ ਆਏ। ਮਨ ਸ਼ਾਂਤ ਹੋ ਗਿਆ, ਗੁੱਸਾ ਘਟ ਗਿਆ, ਘਰ ਦਾ ਮਾਹੌਲ ਪਿਆਰ ਭਰਿਆ ਹੋ ਗਿਆ। ਦਫ਼ਤਰ ਵਿੱਚ ਵੀ ਸਭ ਉਸ ਦੀ ਇੱਜ਼ਤ ਕਰਨ ਲੱਗੇ। ਇੱਕ ਦਿਨ ਉਸ ਦਾ ਦੋਸਤ ਰਾਹੁਲ ਪੁੱਛਦਾ ਹੈ, "ਯਾਰ, ਕੀ ਮੰਤਰ ਜਪਦਾ ਹੈ? ਤੇਰੇ ਚਿਹਰੇ ਤੇ ਹਮੇਸ਼ਾ ਚਾਨਣ ਜਿਹਾ ਨੂਰ ਹੁੰਦਾ ਹੈ।"
ਅਮਨਦੀਪ ਹੱਸ ਕੇ ਬੋਲਿਆ, "ਕੋਈ ਜਾਦੂ ਨਹੀਂ ਦੋਸਤ, ਸਿਰਫ ਚੌਪਹਿਰੇ ਦਾ ਪਾਠ ਤੇ ਗੁਰੂ ਸਾਹਿਬ ਦਾ ਨਾਮ।" ਕਈ ਸਾਲਾਂ ਬਾਅਦ ਜਦੋਂ ਅਮਨਦੀਪ ਗੁਰਦੁਆਰੇ ਦਾ ਸੇਵਾਦਾਰ ਬਣ ਗਿਆ, ਉਹ ਅਕਸਰ ਸੰਗਤ ਨੂੰ ਕਹਿੰਦਾ ਸੀ, ਚੌਪਹਿਰਾ ਪਾਠ ਸਿਰਫ ਸ਼ਬਦ ਨਹੀਂ, ਇਹ ਰੂਹ ਦਾ ਕਵਚ ਹੈ। ਜੇ ਕੋਈ ਸੱਚੇ ਮਨ ਨਾਲ ਕਰੇ ਤਾਂ ਡਰ, ਦੁੱਖ ਤੇ ਦੁਸ਼ਮਣ ਸਭ ਖਤਮ ਹੋ ਜਾਂਦੇ ਹਨ। ਜਿਸ ਨੇ ਚੌਪਹਿਰਾ ਪੜ੍ਹ ਲਿਆ, ਉਸ ਨੂੰ ਗੁਰੂ ਸਾਹਿਬ ਨੇ ਆਪਣੇ ਆਸਰੇ 'ਚ ਲੈ ਲਿਆ। ਅਮਨਦੀਪ ਦੀ ਕਹਾਣੀ ਸਾਨੂੰ ਇਹ ਸਿਖਾਉਂਦੀ ਹੈ ਕਿ ਗੁਰਬਾਣੀ ਸਿਰਫ ਪਾਠ ਨਹੀਂ, ਇਹ ਜੀਵਨ ਦਾ ਸਾਧਨ ਹੈ। ਚੌਪਹਿਰਾ ਪਾਠ ਸਾਨੂੰ ਆਤਮਿਕ ਹੌਸਲਾ, ਮਨ ਦੀ ਸ਼ਾਂਤੀ ਤੇ ਅਕਾਲ ਪੁਰਖ ਨਾਲ ਜੋੜ ਦਿੰਦਾ ਹੈ। ਜਿਵੇਂ ਗੁਰੂ ਗੋਬਿੰਦ ਸਿੰਘ ਜੀ ਨੇ ਬਾਣੀ ਵਿੱਚ ਕਿਹਾ, ਜੋ ਚੌਪਹਿਰੇ ਕੋ ਉਚਾਰੈ, ਤਾ ਕੇ ਦੁੱਖ ਕਲੇਸ਼ ਨਿਕਾਰੈ। ਹਰ ਸਵੇਰ ਤੇ ਹਰ ਸ਼ਾਮ ਸਾਡੀਆਂ ਜ਼ਿੰਦਗੀਆਂ ਵਿੱਚ ਕੁਝ ਲਹੂ ਟੋਕ ਜਾਂਦੇ ਹਨ, ਭਾਵ, ਭਾਵਨਾ, ਆਤਮਿਕ ਮੁੱਲ, ਗੁਰੂ ਸਾਹਿਬ ਦਾ ਨਾਮ। ਪਰ ਜਦੋਂ ਅਸੀਂ ਜਾਗਰੂਕ ਹੋਣੀ ਆਰੰਭ ਕਰਦੇ ਹਾਂ, ਤਾਂ ਹੀ ਲਹੂ ਸਾਡੀ ਰੂਹ ਨੂੰ ਜਲਾਉਂਦੇ ਹਨ। ਭਾਈ ਜੀ, ਅਸੀਂ ਸਿੱਖਦੇ ਹਾਂ ਕਿ ਚੌਪਹਿਰਾ, ਮਤਲਬ ਸਵੇਰ ਦਾ ਪਾਠ, ਸਿਰਫ ਸ਼ਬਦ ਨਹੀਂ, ਇਹ ਇੱਕ ਰਸਤਾ ਹੈ ਆਪਣੇ ਆਪ ਨੂੰ ਗੁਰੂ ਸਾਹਿਬ ਨਾਲ ਜੋੜਨ ਦਾ। ਸ਼ਹਿਰ ਨਾਲ ਲੱਗੇ ਪਿੰਡ ਵਿੱਚ ਇੱਕ ਨੌਜਵਾਨ, ਨਾਂ ਹਰਪ੍ਰੀਤ। ਉਸ ਦਾ ਘਰ ਸਧਾਰਨ ਪਰ ਮਨ ਚਾਹੇ ਵੱਡੇ ਸੁਪਨੇ। ਉਸਨੇ ਸੋਚਿਆ ਸੀ ਕਿ ਜੇ ਧੰਦਾ ਵਧੇ ਤਾਂ ਜੀਵਨ ਸੁਖੀ ਹੋ ਜਾਵੇਗਾ, ਪਰ ਉਸ ਦੀ ਰੂਹ ਵਿੱਚ ਇੱਕ ਮੂੰਹ ਪਾ ਗਿਆ, ਥਕਾਨ, ਚਿੰਤਾ, ਘਰ ਦਾ ਭਾਰ। ਇੱਕ ਸਵੇਰ ਪਿੰਡ ਦੇ ਪੁਰਾਣੇ ਗੁਰਦੁਆਰੇ ਵਿੱਚ ਹਰਪ੍ਰੀਤ ਨੇ ਸੁਣਿਆ ਕਿ ਭਾਈ ਜੀ ਨੇ ਆਖਿਆ, ਜਦ ਤੂੰ ਸਵੇਰੀਆਂ ਪਹਿਰੇ 'ਚ ਉੱਠ ਕੇ ਗੁਰੂ ਨਾਮ ਨਾਲ ਆਪ ਨੂੰ ਜੋੜੇਂਗਾ ਤਾਂ ਦਿਲਾਂ ਦੇ ਰਾਜ ਖੁੱਲ੍ਹ ਜਾਣਗੇ। ਹਰਪ੍ਰੀਤ ਨੇ ਸੋਚਿਆ, ਦੁਨੀਆ ਵਿੱਚ ਕਿੰਨੇ ਰਾਹ ਨੇ, ਸਾਡੇ ਕੋਲ ਵੀ ਇੱਕ ਹੋ ਸਕਦਾ ਹੈ। ਪਰ ਸਵੇਰ ਉੱਠਣਾ, ਚੌਪਹਿਰਾ ਪੜ੍ਹਨਾ, ਲਗਾਤਾਰ ਕਰਨਾ, ਇਹ ਆਸਾਨ ਨਾ ਸੀ। ਰਾਤ ਦੇ ਘਣੇ ਹਨੇਰੇ ਵਿੱਚ ਸਵੇਰ ਉੱਠਣਾ ਔਖਾ ਸੀ, ਪਰ ਭਾਈ ਜੀ ਦੀ ਵਾਕੀ ਉਸਦੇ ਮਨ ਵਿੱਚ ਰੌਸ਼ਨੀ ਜਗਾਉਂਦੀ ਸੀ। ਸੋ ਹਰਪ੍ਰੀਤ ਨੇ ਆਪਣਾ ਫੈਸਲਾ ਕੀਤਾ, ਅੱਗੇ ਦੀ ਸਫ਼ਰ ਵਿੱਚ ਇੱਕ ਮਹੀਨਾ ਸਵੇਰ ਉੱਠ ਕੇ ਚੌਪਹਿਰਾ ਪਾਠ ਕਰਾਂਗਾ, ਨਾ ਕਿਸੇ ਨੂੰ ਦਿਖਾਵਾ ਲਈ, ਨਾ ਕਿਸੇ ਸਲਾਹ ਨੇ, ਸਿਰਫ ਗੁਰੂ ਸਾਹਿਬ ਦੇ ਸਾਹਮਣੇ ਆਪਣੀ ਆਤਮਾ ਲਈ। ਪਹਿਲੇ ਦਿਨਾਂ ਵਿੱਚ ਹਰਪ੍ਰੀਤ ਨੂੰ ਬਹੁਤ ਔਖਾਈ ਆਈ। ਸਵੇਰੇ ਘੰਟੀ ਤੋਂ ਪਹਿਲਾਂ ਉੱਠਣਾ, ਦੁਨੀਆ ਦੀਆਂ ਗੱਲਾਂ ਬਾਹਰ ਛੱਡ ਕੇ ਸਧਾਰਨ ਬੋਲਾਂ ਨੂੰ ਪਾਉਣਾ। ਪਰ ਉਸਨੇ ਕਥਾ ਵਿੱਚ ਸੁਣਿਆ ਸੀ ਕਿ ਭਾਈ ਜੀ ਆਖਦੇ ਨੇ, ਜਿਵੇਂ ਨਦੀ ਨੂੰ ਉਸ ਦਾ ਭਾਅ ਮਿਲਦਾ ਹੈ, ਸੋ ਮਨ ਨੂੰ ਵੀ ਨਾਮ ਦੇ ਨਾਲ ਮਿਲਣਾ ਚਾਹੀਦਾ ਹੈ।
ਹਰਪ੍ਰੀਤ ਨੇ ਦਿਲ ਵਿੱਚ ਆਪਣਾ ਵਿਚਾਰ ਰੱਖਿਆ, ਚੌਪਹਿਰੇ ਇਸ ਲਈ ਕਿ ਦਿਨ ਦੇ ਚੱਕਰ ਤੋਂ ਪਹਿਲਾਂ ਉਹ ਸਮਾਂ ਲਵਾਂ ਜਿੱਥੇ ਮੈਂ ਗੁਰੂ ਸਾਹਿਬ ਨਾਲ ਇਕੱਲਾ ਹਾਂ। ਹਫ਼ਤੇ ਜਾਂਦੇ ਗਏ। ਉਹ ਮਹਿਸੂਸ ਕਰਨ ਲੱਗਾ ਕਿ ਉਸ ਦਾ ਮਨ ਸਵੇਰ ਦੇ ਪਾਠ ਤੋਂ ਬਾਅਦ ਹੌਲੀ ਹੁੰਦਾ ਹੈ। ਕੰਮ ਤੇ ਜਾਣ ਤੋਂ ਪਹਿਲਾਂ ਉਸ ਦਾ ਮਨ ਇੱਕ ਸ਼ਾਂਤ ਝਲਕ ਦੇ ਨਾਲ ਬਣ ਜਾਂਦਾ। ਦੁਨੀਆ ਦੀਆਂ ਚਿੰਤਾਵਾਂ ਅੱਜ-ਕੱਲ੍ਹ ਘੱਟ ਮਹਿਸੂਸ ਹੋਣ ਲੱਗ ਪਈਆਂ। ਇੱਕ ਦਿਨ ਕੰਪਨੀ ਵਿੱਚ ਉਸ ਨੂੰ ਇੱਕ ਮੁਸ਼ਕਿਲ ਫੈਸਲਾ ਲੈਣਾ ਪਿਆ। ਕਈ ਜ਼ਿੰਮੇਵਾਰੀਆਂ ਇਕੱਠੀਆਂ ਹੋ ਰਹੀਆਂ ਸਨ, ਪਰ ਹਰਪ੍ਰੀਤ ਨੇ ਅੰਦਰਲੀ ਆਵਾਜ਼ ਸੁਣੀ। ਉਸ ਨੂੰ ਗੁਰੂ ਸਾਹਿਬ ਦਾ ਨਾਮ ਤੇ ਪਾਠ ਉਸ ਦੇ ਨਾਲ ਸਨ। ਉਸਨੇ ਡਰ ਹੋਣ ਦੇ ਬਾਵਜੂਦ ਸਾਫ਼ ਬੋਲਿਆ, "ਜੀ ਹਾਂ, ਮੈਂ ਕਰਾਂਗਾ।" ਫੈਸਲੇ ਨੇ ਸਹੀ ਰਾਹ ਦਿਖਾਇਆ ਤੇ ਹਰਪ੍ਰੀਤ ਨੂੰ ਆਤਮ ਵਿਸ਼ਵਾਸ ਮਿਲਣ ਲੱਗਾ। ਇਹ ਨਾ ਕਿ ਉਸਨੇ ਦਫ਼ਤਰੀ ਤਰੱਕੀ ਹੀ ਕੀਤੀ, ਪਰ ਉਹ ਅੰਦਰੋਂ ਬਦਲਿਆ। ਭਾਈ ਜੀ ਦੀ ਵਿਆਖਿਆ ਨੁਕਤੇ। ਭਾਈ ਜੀ ਆਖਦੇ ਨੇ, ਚੁਪਹਿਰਾ ਦਾ ਪਾਠ ਇਹ ਬਸ ਸ਼ਬਦਾਂ ਦਾ ਜੋੜ ਨਹੀਂ, ਬਲਕਿ ਆਪਣੇ ਮਨ ਨੂੰ ਉਠਾਉਣਾ ਹੈ। ਇਹ ਪਾਠ ਐਸਾ ਰਸਤਾ ਹੈ ਜਿਸ ਨਾਲ ਅਸੀਂ ਨਾਮ, ਵਾਹਿਗੁਰੂ ਨਾਮ ਦੀ ਸਾਥ ਵਧਾਉਂਦੇ ਹਾਂ, ਜਿਸ ਨੇ ਸਾਡੀ ਲਾਤੀ ਰੂਹ ਨੂੰ ਜਗਾਇਆ। ਜੇਕਰ ਸਵੇਰ ਸਮਾਂ ਕੱਢਣਾ ਮੁਸ਼ਕਿਲ ਲੱਗੇ, ਦਿਲ ਦੀ ਇੱਛਾ, ਲਗਾਤਾਰਤਾ ਤੇ ਸੱਚਾਈ ਨਾਲ ਕੀਤਾ ਗਿਆ ਪਾਠ ਤੇ ਨਿਸ਼ਚਲ ਭਾਵ ਵੱਡਾ ਪ੍ਰਭਾਵ ਰੱਖਦਾ ਹੈ। ਹਰਪ੍ਰੀਤ ਨੇ ਮਹੀਨੇ ਦੇ ਅੰਤ ਤੇ ਆਪਣੇ ਆਪ ਨੂੰ ਮੁੜ ਵੇਖਿਆ। ਉਹ ਹੁਣ ਉਹ ਨੌਜਵਾਨ ਨਹੀਂ ਰਹਿ ਗਿਆ ਜਿਸ ਦਾ ਮਨ ਵਿਕਾਸ ਦੇ ਭਾਰ ਵਿੱਚ ਫਸਿਆ ਹੋਇਆ ਸੀ। ਹੁਣ ਉਹ ਮਨ ਦੀ ਸ਼ਾਂਤੀ, ਗੁਰੂ ਦੀ ਰਹਿਮਤ ਤੇ ਨਾਮ ਦੀ ਤਾਕਤ ਨੂੰ ਮਹਿਸੂਸ ਕਰ ਰਿਹਾ ਸੀ। ਉਸਨੇ ਭਾਈ ਜੀ ਦੀ ਕਥਾ ਅੰਦਰੋਂ ਸੋਚੀ, ਜਿੱਥੇ ਚੌਪਹਿਰਾ ਪੜ੍ਹਿਆ ਜਾਂਦਾ ਹੈ, ਉੱਥੇ ਮਨ ਇੱਕ ਛੋਟੇ ਸਦੀਕ ਘਰ ਵਾਂਗ ਬਣ ਜਾਂਦਾ ਹੈ, ਜਿਸ ਵਿੱਚ ਗੁਰੂ ਸਾਹਿਬ ਦਾ ਚਾਨਣ ਸਦਾ ਵਸਦਾ ਹੈ। ਸੰਗਤ ਜੀ, ਅਸੀਂ ਵੀ ਇਹ ਸੋਚ ਸਕਦੇ ਹਾਂ, ਅਗਲੀ ਸਵੇਰ ਇੱਕ ਨਵੀਂ ਅਨੁਭਵ ਲਈ ਉੱਠਣੀ ਹੈ। ਚੌਪਹਿਰੇ ਦਾ ਪਾਠ, ਨਾਮ ਦਾ ਰਸਤੇ ਮਿਲਾਪ, ਅਤੇ ਜੇ ਇਹ ਸੱਚਾਈ ਨਾਲ ਕੀਤਾ ਜਾਵੇ ਤਾਂ ਬਦਲਾਵ ਆਣਾ ਲਾਜ਼ਮੀ ਹੈ। ਆਓ ਤੇ ਖੁੱਲ੍ਹੇ ਦਿਲ ਨਾਲ ਭਾਈ ਜੀ ਦੇ ਇਹ ਬਚਨ ਸਵੀਕਾਰ ਕਰੀਏ ਅਤੇ ਅੱਗੇ ਵਧੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਤੁਸੀਂ ਵੀ ਚੌਪਹਿਰਾ ਦਾ ਪਾਠ ਕਰਦੇ ਹੋ? ਕਮੈਂਟਸ ਕਰਕੇ ਜ਼ਰੂਰ ਦੱਸਿਓ ਅਤੇ ਇਸ ਤਰ੍ਹਾਂ ਦੀਆਂ ਵੀਡੀਓਜ਼ ਲਈ ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।